ਵੀਡੀਓ ਵਿੱਚ ਤੁਸੀਂ ਜਿਸ ਸਥਾਨ ਨੂੰ ਦੇਖ ਰਹੇ ਹੋ, ਇਸੇ ਹੀ ਸਥਾਨ ਤੇ ਮਾਤਾ ਗੁਜਰੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਪਰਿਵਾਰ ਵਿਛੋੜੇ ਤੋਂ ਬਾਅਦ ਰਾਤ ਬਤੀਤ ਕੀਤੀ ਸੀ। ਇਸੇ ਹੀ ਸਥਾਨ ਤੇ ਬਾਬਾ ਕੁੰਮਾ ਮਾਸ਼ਕੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਰਾਤ ਬਤੀਤ ਕਰਨ ਲਈ ਆਪਣੀ ਛੰਨ ਦਿੱਤੀ ਅਤੇ ਨਾਲ ਹੀ ਮਾਤਾ ਲਕਸ਼ਮੀ ਜੀ ਕੋਲੋਂ ਪ੍ਰਸ਼ਾਦਾ ਤਿਆਰ ਕਰਵਾ ਕੇ ਪ੍ਰਸ਼ਾਦਾ ਵੀ ਛਕਵਾਇਆ ਸੀ ਅਤੇ ਗਰਮ ਕੱਪੜੇ ਵੀ ਦਿੱਤੇ ਸਨ। ਸਰਸਾ ਨਦੀ ਵਿੱਚ ਜਦੋਂ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਤਾਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਸਮੇਤ ਸਭ ਤੋਂ ਪਹਿਲਾਂ ਇਸੇ ਹੀ ਸਥਾਨ ਤੇ ਆਏ ਸਨ। ਮਾਤਾ ਗੁਜਰੀ ਜੀ ਨੇ ਇੱਕ ਝੌਂਪੜੀ ਦੇਖੀ ਜਿਸ ਵਿੱਚ ਦੀਵਾ ਬਲ ਰਿਹਾ ਸੀ। ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਉਸ ਝੌਂਪੜੀ ਵੱਲ ਤੁਰ ਪਏ ਤਾਂ ਜੋ ਉਸ ਝੌਂਪੜੀ 'ਚ ਰਾਤ ਬਤੀਤ ਕੀਤੀ ਜਾ ਸਕੇ। ਮਾਤਾ ਜੀ ਉਸ ਝੌਂਪੜੀ ਕੋਲ ਜਾਂਦੇ ਹਨ ਅਤੇ ਆਵਾਜ਼ ਲਗਾਉਂਦੇ ਹਨ, ਕੋਈ ਹੈ ਗੁਰੂ ਦਾ ਪਿਆਰਾ? ਅੰਦਰੋਂ ਬਾਬਾ ਕੁੰਮਾ ਮਾਸ਼ਕੀ ਜੀ ਬਾਹਰ ਆਉਂਦੇ ਹਨ ਅਤੇ ਉਹਨਾਂ ਨੂੰ ਪੁੱਛਦੇ ਹਨ ਕਿ ਤੁਸੀਂ ਕੌਣ ਹੋ? ਤਾਂ ਮਾਤਾ ਜੀ ਨੇ ਦੱਸਿਆ ਕਿ ਅਸੀਂ ਅਨੰਦਪੁਰ ਵਾਸੀ ਹਾਂ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਹਾਂ ਅਤੇ ਇਹ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਹਨ। ਬਾਬਾ ਕੁੰਮਾ ਮਾਸ਼ਕੀ ਜੀ ਨੇ ਜਦੋਂ ਮਾਤਾ ਗੁਜਰੀ ਜੀ ਬਾਰੇ ਅਤੇ ਸਾਹਿਬਜ਼ਾਦਿਆਂ ਬਾਰੇ ਸੁਣਿਆ ਤਾਂ ਕੁੰਮਾ ਮਾਸ਼ਕੀ ਜੀ ਨੇ ਮਾਤਾ ਜੀ ਦੇ ਚਰਨਾਂ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ ਅਤੇ ਠੰਡ ਤੋਂ ਬਚਣ ਦੇ ਲਈ ਝੌਂਪੜੀ ਦੇ ਅੰਦਰ ਲੈ ਗਏ। ਇੱਥੇ ਉਹਨਾਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗਰਮ ਕੱਪੜਾ ਵੀ ਦਿੱਤਾ ਤੇ ਆਪ ਬਾਬਾ ਜੀ ਨਾਲ ਦੇ ਪਿੰਡ ਵਿੱਚੋਂ ਮਾਈ ਲਕਸ਼ਮੀ ਜੀ ਦੇ ਘਰ ਪ੍ਰਸ਼ਾਦਾ ਲੈਣ ਲਈ ਚਲੇ ਜਾਂਦੇ ਹਨ। ਕੁੰਮਾ ਮਾਸ਼ਕੀ ਜੀ ਨੇ ਮਾਈ ਜੀ ਨੂੰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਬਾਰੇ ਸਾਰੀ ਗੱਲ ਸੁਣਾਈ ਅਤੇ ਛੇਤੀ ਹੀ ਪ੍ਰਸ਼ਾਦਾ ਤਿਆਰ ਕਰਨ ਲਈ ਕਿਹਾ। ਮਾਈ ਲਕਸ਼ਮੀ ਜੀ ਨੇ ਛੇਤੀ ਪ੍ਰਸ਼ਾਦਾ ਤਿਆਰ ਕਰਕੇ ਮੋਟੇ ਕੱਪੜੇ ਦਿੰਦਿਆਂ ਕਿਹਾ, ਹੁਣ ਤੁਸੀਂ ਜਲਦੀ ਪ੍ਰਸ਼ਾਦਾ ਲੈ ਜਾਓ ਅਤੇ ਕੱਲ੍ਹ ਮੈਂ ਖੁਦ ਪ੍ਰਸ਼ਾਦਾ ਤਿਆਰ ਕਰਕੇ ਲੈ ਆਵਾਂਗੀ। ਸੰਗਤ ਜੀ, ਇਹ ਉਹੀ ਸਥਾਨ ਹੈ ਜਿੱਥੇ ਮਾਈ ਲਕਸ਼ਮੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਪ੍ਰਸ਼ਾਦਾ ਛਕਾਇਆ ਸੀ। ਸੰਗਤ ਜੀ, ਇੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਛੰਨ ਕਾਨਿਆਂ ਨਾਲ ਬਣਾਈ ਇੱਕ ਛੱਪਰੀ ਹੁੰਦੀ ਹੈ ਜਿਸ ਵਿੱਚ ਕੋਈ ਦੀਵਾਰ ਨਹੀਂ ਹੁੰਦੀ। ਇਸ ਦੇ ਚਾਰੇ ਪਾਸੇ ਕਾਨੇ ਲਾਏ ਜਾਂਦੇ ਹਨ। ਪੁਰਾਣੇ ਸਮਿਆਂ ਦੇ ਵਿੱਚ ਪਾਣੀ ਪਿਆਉਣ ਦੇ ਲਈ ਮਸ਼ਕ ਦਾ ਇਸਤੇਮਾਲ ਕੀਤਾ ਜਾਂਦਾ ਸੀ। ਮਸ਼ਕ ਚਮੜੇ ਦੀ ਬਣੀ ਹੁੰਦੀ ਸੀ।
ਅਤੇ ਮਸ਼ਕ ਨਾਲ ਪਾਣੀ ਪਿਆਉਣ ਵਾਲੇ ਨੂੰ ਮਾਸ਼ਕੀ ਕਿਹਾ ਜਾਂਦਾ ਸੀ। ਭਾਈ ਕਨ੍ਹਈਆ ਜੀ ਵੀ ਇਸੇ ਤਰ੍ਹਾਂ ਦੀ ਮਸ਼ਕ ਨਾਲ ਪਿਆਸਿਆਂ ਦੀ ਪਿਆਸ ਬੁਝਾਉਂਦੇ ਸਨ। ਜੰਗਾਂ ਯੁੱਧਾਂ ਵੇਲੇ ਵੀ ਮਸ਼ਕ ਦਾ ਹੀ ਇਸਤੇਮਾਲ ਕੀਤਾ ਜਾਂਦਾ ਸੀ ਪਾਣੀ ਪਿਆਉਣ ਦੇ ਲਈ। ਨਿੱਕੀਆਂ ਨਿੱਕੀਆਂ ਕਰ ਗੱਲਾਂ ਦਾਦੀ ਮਾਤਾ ਨੂੰ ਛੋਟੇ ਸਾਹਿਬਜ਼ਾਦੇ ਪੁੱਛਦੇ ਰਹਿੰਦੇ ਨੇ, ਕਿੱਥੇ ਗਏ ਆਪਣੇ ਪੰਜ ਪਿਆਰੇ, ਕਾਹਤੋਂ ਵੱਡੇ ਵੀਰੇ ਨਹੀਂ ਹੁਣ ਨਜ਼ਰੀ ਪੈਂਦੇ ਨੇ। ਇਸੇ ਹੀ ਸਥਾਨ ਤੇ ਗੰਗੂ ਬ੍ਰਾਹਮਣ ਮਾਤਾ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਦਾ ਹੈ ਅਤੇ ਬੇਨਤੀ ਕਰਦਾ ਹੈ ਕਿ ਤੁਸੀਂ ਮੇਰੇ ਨਾਲ ਮੇਰੇ ਪਿੰਡ ਖੇੜੇ ਚੱਲੋ। ਇਹ ਉਹੀ ਗੰਗੂ ਬ੍ਰਾਹਮਣ ਹੈ ਜਿਸ ਨੇ ਲਾਲਚ ਕਰਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ, ਤਾਂ ਜੋ ਨਵਾਬ ਉਸ ਨੂੰ ਇਨਾਮ ਦੇਵੇਗਾ। ਧੰਨ ਹਨ ਉਹ ਗੁਰਸਿੱਖ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਗੁਰੂ ਮਾਤਾ ਨੂੰ, ਗੁਰੂ ਦੇ ਲਾਲਾਂ ਨੂੰ ਦੁੱਧ ਪਿਆਇਆ, ਲੰਗਰ ਛਕਾਇਆ ਅਤੇ ਗਰਮ ਕੱਪੜੇ ਦਿੱਤੇ। ਧੰਨ ਹਨ ਉਹ ਗੁਰਸਿੱਖ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।